ਕਿਸਾਨੀ ਅੰਦੋਲਨ ਨੂੰ ਚੱਲਦੇ ਅੱਜ 11 ਦਿਨ ਹੋ ਗਏ ਔਰ ਕੀ ਕੁਝ ਹਾਲਾਤ ਨੇ। 2 ਦਿਨ ਦਾ ਸਟੇ ਕਰ ਦਿੱਤਾ ਗਿਆ ਦਿੱਲੀ ਕੂਚ ਦੇ ਐਲਾਨ ਨੂੰ ਔਰ ਇਸ ਵਕਤ ਕਿਸਾਨ ਜਥੇਬੰਦੀਆਂ ਜਿਹੜੇ ਆਗੂ ਨੇ ਔਰ ਨੁਮਾਇੰਦੇ ਨੇ, ਉਹ ਕੀ ਕਿਸ ਤਰੀਕੇ ਨਾਲ ਰਹਿ ਰਹੇ ਨੇ Shambhu Border ਦੇ ਉੱਪਰ, ਤਸਵੀਰਾਂ ਵੀ ਦਿਖਾਵਾਂਗੇ। ਔਰ ਪਹਿਲਾਂ ਗੱਲਬਾਤ ਕਰਦੇ ਹਾਂ ਰਸ਼ਪਾਲ ਸਿੰਘ ਹੋਰਾਂ ਨਾਲ, ਜੋ ਕਿ ਫਤਿਹਗੜ੍ਹ ਸਾਹਿਬ ਦੀ ਇੱਕ ਜਥੇਬੰਦੀ ਨੂੰ ਇਸ Shambhu Border ਨਾਲ ਪਹੁੰਚੇ ਔਰ ਅਗਲੇ ਹਾਲਾਤ ਕੀ ਹੈ, ਗੱਲਬਾਤ ਕਰਦੇ ਹਾਂ। ਰਸ਼ਪਾਲ ਸਿੰਘ ਜੀ, ਪੂਰਾ ਸਿਨੈਰੀਓ ਜਿਹੜਾ ਹੈਗਾ ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲਗਾਤਾਰ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾਂਦੇ ਆ, ਕੱਲ ਖਨੌਰੀ ਬਾਰਡਰ ਤੇ ਜੋ ਹਾਲਾਤ ਹੋਏ ਉਹ ਵੀ ਤੁਸੀਂ ਦੇਖੇ, ਔਰ ਅਗਲੀ ਰਣਨੀਤੀ ਜਿਹੜੀ ਹੈਗੀ ਆ ਉਹ ਕਿਸ ਤਰੀਕੇ ਨਾਲ ਸਾਰਾ ਸਿਨੈਰੀਓ?
ਰਣਨੀਤੀ ਨਾ ਜਿਵੇਂ ਲੀਡਰ ਰੱਖਣਗੇ ਇਹਦਾ। ਦੇਖੋ, ਜਦ ਦਿੱਲੀ ਪਹਿਲਾਂ 2020 ਚ ਗਏ ਐ, ਉਧਰ ਵੀ 26 ਜਨਵਰੀ ਤੋਂ ਬਾਅਦ ਕਿੰਨਾ ਮਤਲਬ ਹੋ ਗਿਆ, ਤਾਂ ਉਹਦੇ ਬਾਅਦ ਫੇਰ ਸਟੈਂਡ ਕਰਕੇ, ਇਹ ਕੋਈ ਵੱਡੀ ਗੱਲ ਨਹੀਂ ਹੈ ਜੇ ਆਉਂਦੇ ਰਹਿੰਦੇ ਨੇ ਪਹਿਲਾਂ ਤੇ ਹੀ। ਮਤਲਬ ਜੋ ਲੀਡਰ ਆਹ ਹੁਕਮ ਲਾਉਣਗੇ, ਬੱਚੇ ਤਾਂ ਨਹੀਂ ਲੋਕਾਂ ਦੇ ਮਰਾਉਣੇ। ਜੇ ਮਤਲਬ ਇਸੇ ਲੋਕਾਂ ਨੂੰ ਮਰਾਉਣ ਵਾਸਤੇ ਲੀਡਰ ਲੈ ਕੇ ਆਏ ਨੇ, ਜਵਾਬ ਕੌਣ ਦਊਗਾ ਉਹਨਾਂ ਦਾ? ਮਤਲਬ ਵੀ ਜੋ ਉਹਨਾਂ ਦਾ ਸੁਨੇਹਾ, ਹੁਣ 2 ਦਿਨ ਵਾਸਤੇ ਉਹਨਾਂ ਕਿਹਾ ਵੀ ਅਸੀਂ ਕੋਈ ਗੱਲਬਾਤ ਨਹੀਂ ਕਰਨੀ, ਨਾ ਸਰਕਾਰ ਗੱਲ ਕਰਨੀ ਹੈ, ਜਿੰਨਾ ਚਿਰ ਉਹਦਾ ਸੰਸਕਾਰ ਨਹੀਂ ਹੁੰਦਾ ਬੱਚੇ ਦਾ। ਉਹ ਸੰਸਕਾਰ ਹੋਣ ਤੋਂ ਬਾਅਦ ਜੋ ਮਤਲਬ ਉਹਨਾਂ ਦਾ ਹੁਕਮ ਹੋਊਗਾ, ਉਹ ਸਭ ਪਬਲਿਕ ਮਨਾਊਗੀ ਉਹਦਾ।
ਜਿਸ ਤਰੀਕੇ ਦੇ ਨਾਲ ਰਸ਼ਪਾਲ ਜੀ, ਜੋ ਹਾਲਾਤ ਬਣੇ ਆ ਉਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ? ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਅਥਰੂ ਗੈਸ ਦੇ ਗੋਲੇ ਇੱਥੇ ਵੀ ਸੁੱਟੇ ਗਏ ਆ, ਖਨੌਰੀ ਬਾਰਡਰ ਵੀ ਉਹ ਕੁਝ ਹੋਇਆ, ਖਨੌਰੀ ਬਾਰਡਰ ਤਾਂ ਗੋਲੀ ਵੀ ਚੱਲੀ ਹੈ, ਮੁੰਡਾ ਮਰ ਗਿਆ, ਕਈ ਜ਼ਖਮੀ ਵੀ ਹੋਇਆ, ਕਈ ਲਾਪਤਾ ਵੀ ਨੇ, ਤਾਂ ਉਹ ਸਾਰੀ ਚੀਜ਼ ਦਾ ਗੁਨਾਹਗਾਰ ਕੌਣ ਹੈ, ਦੋਸ਼ੀ ਕੌਣ ਹੈ?
ਤੁਹਾਡੇ ਵੀਰ, ਇਹ ਤੁਹਾਨੂੰ ਵੀ ਪਤਾ ਦੋਸ਼ੀ ਕੌਣ ਹੈ। ਮਤਲਬ ਤੁਸੀਂ ਨਾ ਸਾਡੇ ਮੂਹਰੇ ਮੈਕ ਕਰਦੇ ਨੇ, ਤੁਸੀਂ ਦੱਸੋ ਜੀ ਸਾਡੇ ਮੂੰਹ ਚੋਂ ਕੌਣ ਹੈ? ਸਰਕਾਰਾਂ ਦੋਸ਼ੀ ਨੇ। ਅਸੀਂ ਤਾਂ ਸ਼ਾਂਤਮਈ ਬੈਠੇ ਹਾਂ। ਸਾਡੇ ਕੋਲ ਕੋਈ ਹਥਿਆਰ ਹੈ? ਜੇ ਜਿਹਦੇ ਕੋਲ ਕੋਈ ਲਾਇਸੈਂਸੀ ਹਥਿਆਰ ਵੀ, ਉਹ ਵੀ ਨਹੀਂ ਕੋਲ ਲੈ ਕੇ ਆਇਆ ਕੋਈ। ਯਾਰ, ਅਸੀਂ ਸ਼ਾਂਤਮਈ ਬੈਠੇ ਹਾਂ, ਪਰ ਜੇ ਹੁਣ ਅਸੀਂ ਦਿੱਲੀ ਜਾਂ ਹਾਈਵੇ 'ਤੇ ਰੋਕਿਆ ਕਿਹਨੇ ਆ? ਅਸੀਂ ਤਾਂ 13 ਤਰੀਕ ਨੂੰ ਆਏ ਹਾਂ, ਇਹ ਤਾਂ 7 ਤਰੀਕ ਦਾ ਰੋਕਿਆ ਵਾ। ਸਾਰੇ ਕਾਸੇ ਦੀਆਂ ਮਤਲਬ ਸਰਕਾਰਾਂ ਜ਼ਿੰਮੇਵਾਰ ਨੇ, ਸਰਕਾਰ, ਸੈਂਟਰ ਸਰਕਾਰ ਜ਼ਿੰਮੇਵਾਰ ਹੈ, ਭਾਜਪਾ ਸਰਕਾਰ ਜ਼ਿੰਮੇਵਾਰ ਹੈ ਇਹਦੀ। ਸਭ ਜੋ ਕੁਝ ਹੋ ਰਿਹਾ ਉਹਦੇ ਇਸ਼ਾਰਿਆਂ ਪਰ ਹੋ ਰਿਹਾ। ਖੱਟੜ ਜੋ ਕਰ ਰਿਹਾ, ਉਹਨਾਂ ਦੇ ਇਸ਼ਾਰਿਆਂ ਪਰ ਕਰ ਰਿਹਾ। ਸਾਰੀ ਇਹਦੀ ਜ਼ਿੰਮੇਵਾਰ ਸੈਂਟਰ ਸਰਕਾਰ ਹੈ।
ਕਿਉਂਕਿ ਜਦੋਂ ਐਮਐਸਪੀ ਦੀ ਗੱਲ ਲੈ ਲੈਂਦੇ ਆ, ਸਵਾਮੀਨਾਥਨ ਰਿਪੋਰਟ ਦੀ ਗੱਲ ਲੈ ਲੈਂਦੇ ਆ, ਕਰਜ਼ਾ ਮੁਕਤੀ ਦੀ ਗੱਲ ਲੈ ਲੈਂਦੇ ਆ, ਤਾਂ ਉਹਦੇ ਵਿੱਚ ਕਿਹੜੇ ਕੁਝ ਅਲੱਗ ਕਿਸਾਨ ਨੇ ਜਿਨ੍ਹਾਂ ਨੂੰ ਫਾਇਦਾ ਹੁੰਦਾ ਹੈ ਜਾਂ ਕੁਝ ਅਲੱਗ ਕਿਸਾਨ ਨੇ ਜਿਨ੍ਹਾਂ ਨੂੰ ਨੁਕਸਾਨ ਹੁੰਦਾ ਹੈ, ਜਾਂ ਫਿਰ ਸਾਰਿਆਂ ਨੂੰ ਫਾਇਦਾ ਨੁਕਸਾਨ ਹੁੰਦਾ ਇਕੱਠਾ ਹੀ?
ਦੇਖੀਏ, ਐਮਐਸਪੀ ਮਿਲਣ ਗੱਲ ਕਿਸੇ ਦਾ ਨੁਕਸਾਨ ਨਹੀਂ, ਸਭ ਦਾ ਫਾਇਦਾ ਹੈ ਜੇ ਐਮਐਸਪੀ ਮਿਲਦੀ ਹੈ। ਦੇਖੋ ਯਾਰ, ਜਿਹੜਾ ਬੰਦਾ ਆਪਣੀ ਜ਼ੁਬਾਨ ਤੋਂ ਕਹਿ ਕੇ ਮੁੱਕਰ ਸਕਦਾ, ਤੁਸੀਂ ਮੋਦੀ ਦੀ 14 ਦੀ ਸਟੇਟਮੈਂਟ ਸੁਣੋ, ਕੱਲੀ ਕੱਲੀ ਸਟੇਜ ਪਰ ਉਹਨੇ ਕਿਹਾ, ਪਹਿਲੀ ਕਲਮ ਹਮਾਰੀ ਜੋ ਚੱਲੇਗੀ, ਬੈਠਕ ਹੋਗੀ, ਕਲਮ ਚੱਲੇਗੀ ਕਰਜ਼ਾ ਮੁਕਤੀ ਕੀ, ਸਵਾਮੀਨਾਥਨ ਕੀ ਰਿਪੋਰਟ, ਐਮਐਸਪੀ ਦਾ ਕਾਨੂੰਨ। ਤੁਸੀਂ ਦੇਖ ਸਕਦੇ ਹੋ ਤੇ ਜਿਹਦੇ 14 ਦੀ ਜਦ ਮਤਲਬ ਕਾਂਗਰਸ ਸਰਕਾਰ ਦੀ 14, ਉਹ ਤੋਂ ਬਾਅਦ ਜਦ ਭਾਜਪਾ ਆਈ ਹੈ, ਕੱਲੀ ਕੱਲੀ ਸਟੇਟਮੈਂਟ ਮੋਦੀ ਦੀ। ਅਸੀਂ ਮੋਗੇ ਰੈਲੀ ਦੇ ਵਿੱਚ ਗਏ, ਜਦ ਜਦ ਕਹਿੰਦਾ ਬਾਦਲ ਸਾਹਿਬ ਤੁਸੀਂ ਰੈਲੀ ਨਹੀਂ, ਤੁਸੀਂ ਰੈਲਾ ਕਰਾਤਾ, ਉੱਥੇ ਸਾਰੀ ਸਟੇਟਮੈਂਟ ਦੀ ਦੇਖ ਲਓ ਕੱਢ ਕੇ ਵੀ ਕੀ।
ਬਿਲਕੁਲ ਬਿਲਕੁਲ ਰਸ਼ਪਾਲ ਜੀ, ਉਹਦੇ ਨਾਲ ਮੈਂ ਜਿਹੜੀ ਗੱਲ ਸੀਗੀ ਵੀ ਕਿਹਨੂੰ ਫਾਇਦਾ ਕਿਹਨੂੰ ਨੁਕਸਾਨ ਹੁੰਦਾ, ਕਿਉਂਕਿ ਸਾਰੇ ਜਿਹੜੇ ਕਿਸਾਨ ਨੇ ਉਹ ਇਕੱਤਰਤਾ ਨਹੀਂ ਹੋ ਰਹੇ, ਕਿਉਂਕਿ ਅੱਜ ਵੀ ਮੀਟਿੰਗ ਐਸਕੇਐਮ ਦੀ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ, ਲੇਕਿਨ ਜਿਹੜੀ ਨਾਨ ਪੋਲੀਟੀਕਲ ਐਸਕੇਐਮ ਹੈ, ਉਹਨਾਂ ਦੇ ਨਾਲ ਇਕੱਤਰ ਕਿਉਂ ਨਹੀਂ ਹੁੰਦੀ? ਕਿਉਂਕਿ ਕਿਸਾਨ ਤਾਂ ਸਾਰੇ ਇੱਕੋ ਹੀ ਫਸਲਾਂ ਨੇ, ਇੱਕੋ ਹੀ ਫਾਇਦਾ ਨਫਾ ਹੈ, ਲੇਕਿਨ ਫਿਰ ਕਿਉਂ ਨਹੀਂ ਇਕੱਠੇ ਹੋ ਰਹੇ? ਇਹਦੇ ਪਿੱਛੇ ਕਾਰਨ ਕੀ ਹੈ ਖਾਸ ਤੌਰ?
ਯਾਰ, ਕਾਰਨ ਪਤਾ ਕੀ ਹੈ? ਇਹ ਪਹਿਲਾਂ ਵੀ ਹੁੰਦਾ ਤਾਂ ਜਦ ਨਾ ਮਤਲਬ ਕੋਈ ਸੰਕਟ ਆਉਂਦਾ ਤਾਂ ਪਹਿਲਾਂ ਵੀ ਮਿਸਲਾਂ, ਅਲੱਗ-ਅਲੱਗ ਮਿਸਲਾਂ ਸੀ, ਆਹ ਫਲਾਣੀ ਮਿਸਲ, ਆਹ ਨਾਭਾ ਮਿਸਲ, ਪਟਿਆਲਾ ਮਿਸਲ, ਪਹਿਲਾਂ ਵੀ ਮਿਸਲਾਂ। ਜਦ ਕੋਈ ਇਕੱਠਾ ਕੋਈ ਸੰਕਟ ਸਿੱਖ ਕੌਮ 'ਤੇ ਪੈਂਦਾ ਤਾਂ ਜਦ ਸਾਰੇ ਸਾਂਝੇ ਉਹਦੇ ਪਰ ਇਕੱਠੇ ਹੁੰਦੇ ਤੇ। ਹੁਣ ਵੀ ਸਾਡੇ ਲੀਡਰਾਂ ਦੇ ਵਿੱਚ ਵੀ ਕਿਸੇ ਦੇ ਵਿੱਚ ਈਗੋ ਵੜ ਜਾਂਦੀ ਹੈ, ਮੈਂ ਜਿਹੜੀ ਨਾ ਇਹ ਮਾੜੀ ਹੈ ਸਭ ਨੂੰ, ਹੰਕਾਰ ਮਾੜਾ, ਜਿਵੇਂ ਮੋਦੀ ਨੂੰ ਹੋਇਆ ਵਾ। ਹੋ ਜਾਣਾ ਚਾਹੀਦਾ ਇਕੱਠੇ ਸਭ ਨੂੰ। ਉਹ ਜੋ ਜੋ ਲੀਡਰ ਕਹਿੰਦੇ ਸਾਨੂੰ ਸੁਨੇਹਾ ਨਹੀਂ, ਜਿਹੜੇ ਹੁਣ ਅਸੀਂ ਉਰੇ ਆਏ ਆ, ਸਾਨੂੰ ਕਿਹੜਾ ਮੋਦੀ ਨੇ ਚਿੱਠੀ ਭੇਜੀ ਹੈ? ਜੇ ਕੋਈ ਨਵੀਂ ਮੰਗ ਨਹੀਂ, ਜੋ ਛੱਡ ਕੇ ਆਏ ਆ ਅਧੂਰੀਆਂ ਮੰਗਾਂ ਨਹੀਂ ਲਿਖਤੀ ਰੂਪ ਦੇ ਵਿੱਚ ਲਈਆਂ, ਉਹੀ ਮੰਗਾਂ ਨੇ। ਜੇ ਤਾਂ ਕੋਈ ਨਵੀਂ ਮੰਗ ਹੋਵੇ ਫੇਰ ਤਾਂ ਉਹ ਨਾ ਆਉਣ। ਜਿਹੜੀਆਂ ਉਹ ਛੱਡ ਕੇ ਆਏ ਨੇ, ਸਾਡੇ ਲੀਡਰਾਂ ਦੇ ਮੂੰਹ 'ਚ ਆ ਗਿਆ ਵੀ ਅਸੀਂ ਪਤਾ ਨਹੀਂ ਕੀ ਬਣ ਜਾਂਗੇ ਜਾ ਕੇ, ਚੋਣਾਂ ਲੜ ਲਈਏ ਅਸੀਂ ਜਾ ਕੇ। ਇਹ ਮਤਲਬ ਉਹਨਾਂ ਨੂੰ ਜਿਹੜਾ ਉਹਦਾ ਦੁਖਾਂਤ ਭੁਗਤਣਾ ਪੈਂਦਾ। ਜੇ ਹੋਰ ਉੱਥੇ ਜਦੇ ਬੈਠੇ ਰਹਿੰਦੇ ਇੰਨਾ ਘੜੀ ਘੜੀ ਵਿਹਲਾ ਕੌਣ ਆ ਘਰ ਤੋਂ? ਹੈ ਕੋਈ ਵਿਹਲਾ?
ਬਿਲਕੁਲ ਬਾਬਾ ਜੀ, ਉਹਦੀ ਗਲਤੀ ਹੋਣੇ, ਪਰ ਜਿਸ ਤਰੀਕੇ ਦੇ ਨਾਲ ਹੁਣ ਮੰਗਾਂ ਮਨਾਉਣ ਨੂੰ ਤੇ ਆਏ ਹੋ, ਪਰ ਇੱਥੇ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਫਿਰ? ਉਹ ਘਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ, ਸਾਰਾ ਮੈਨੇਜ ਕਿੱਦਾਂ ਕਰਦੇ ਹੋ ਫਿਰ? ਇੱਥੇ ਰੋਟੀ ਪਾਣੀ ਦਾ ਕਿੱਦਾਂ ਹੁੰਦਾ?
ਦੇਖੋ, ਮੇਰੀ ਗੱਲ ਸੁਣ, ਸਿੱਖ ਕੌਮ ਕੋਲ ਸਾਰਾ ਕੁਝ ਇਹੀ ਹੈ। ਇਹ ਨੀ ਨਾਲ ਲੰਗਰਾਂ ਤੇ ਭੁੱਖੇ ਮਰ ਸਕਦੇ ਨੇ ਇਹ ਲੋਕ। ਸਾਡੇ ਤਾਂ ਸਿੱਖ ਪੱਤੇ ਖਾ ਖਾ ਕੇ, ਸਾਨੂੰ ਤਾਂ ਉਰੇ ਸਾਰਾ ਕੁਝ ਮਿਲਦਾ, ਘਰ ਦਾ ਵੀ ਜਿਹਦਾ ਕੋਈ ਬਦਲ ਕੇ ਜਾਈ ਜਾਣਗੇ, ਪਿੱਛੇ ਵੀ ਸਾਰਾ ਕੁਝ ਖੇਤੀਬਾੜੀ ਦਾ ਵੀ ਸਾਂਭਣਾ, ਉਰੇ ਵੀ ਸਾਂਭਣਾ। ਇਹ ਕੋਈ ਜ਼ਰੂਰੀ ਨਹੀਂ ਹਫਤਾ ਲਾਇਆ, ਹਫਤੇ ਬਾਅਦ ਕੋਈ ਹੋਰ ਬਦਲ ਕੇ ਆ ਜਾਣਗੇ। ਅਸੀਂ ਐਂ ਥੋੜ੍ਹਾ ਪਿੱਛੇ ਥੋੜ੍ਹਾ ਮੁੜਨਾ ਵੀ ਛੱਡ ਕੇ ਮੈਦਾਨ ਭੱਜ ਜਾਂਗੇ। ਭੱਜਿਆ ਸਿੱਖ ਅੱਜ ਤੱਕ ਮੈਦਾਨ ਛੱਡ ਕੇ? ਨਹੀਂ। ਇਹ ਤਾਂ ਜਾਂ ਪਹਿਲਾਂ ਨਹੀਂ ਛੱਡੇ, ਭੱਜ ਕੇ ਮੈਦਾਨ ਛੱਡ ਕੇ ਭੱਜੇ, ਹੁਣ ਭੱਜ ਜਾਂਗੇ ਅਸੀਂ? ਬਿਲਕੁਲ ਨਹੀਂ ਭੱਜਦੇ, ਬੈਠਾਂਗੇ ਵੀ ਸ਼ਾਂਤਮਈ, ਜਿਵੇਂ ਸਬਰ ਦਾ ਜਾਂ ਮੁਕਾਬਲਾ ਜ਼ਬਰ ਦਾ ਮੁਕਾਬਲਾ ਸਬਰ ਗੱਲ ਕਰਾਂਗੇ ਅਸੀਂ। ਹੁਣ ਥੋੜ੍ਹੇ ਲੋਕ ਜਿਹੜੀ ਨੌਜਵਾਨੀ ਹੈ ਨਾ, ਦੇਖੀਏ ਉਹਨਾਂ ਕੋਲ ਜੋਸ਼ ਹੁੰਦਾ ਜ਼ਿਆਦਾ, ਹੋਸ਼ ਘੱਟ ਹੁੰਦਾ। ਜੋਸ਼ ਨੂੰ ਨਾਲ ਹੋਸ਼ ਨੂੰ ਜੇ ਮਿਲਾ ਕੇ ਚੱਲਾਂਗੇ, ਬਿਲਕੁਲ ਸਫਲਤਾ ਮਿਲੂਗੀ। ਹੁਣ ਜੇ ਕਹਿੰਦੇ ਚੱਕ ਦੋ, ਐਂ ਕਰ ਦੋ, ਯਾਰ ਉਹ ਗੋਲੀਆਂ ਮਾਰ ਰਹੇ ਨੇ ਸਿੱਧੀਆਂ, ਇਕੱਲੇ ਅਥਰੂ ਗੈਸ ਦੇ ਗੋਲੇ ਨਹੀਂ, ਗੋਲੀਆਂ ਵੀ ਚਲਾਈਆਂ ਨੇ ਉਰੇ ਸਾਡੇ। ਜੇ ਨਾ ਕੱਲ੍ਹ ਪਤਾ ਨਹੀਂ ਸੈਂਕੜੇ ਦੇ ਹਿਸਾਬ ਨਾਲ ਉੱਥੇ ਇੱਕ ਮਰਿਆ, ਉਰੇ ਸੈਂਕੜੇ ਮਰਦੇ। ਲੀਡਰਾਂ ਦੀ ਸਿਆਣਪ ਹੈ ਜਿਨ੍ਹਾਂ ਨੇ ਮਤਲਬ ਮਿੰਨਤਾਂ ਕਰ ਕਰਕੇ ਬੱਚਿਆਂ ਨੂੰ ਸੰਭਾਲਿਆ ਵੀ ਨਹੀਂ ਪੁੱਤ, ਆਪਾਂ ਇਹ ਕੰਮ ਨਹੀਂ ਕਰਨਾ।
ਕਿਉਂਕਿ ਜਿਸ ਤਰੀਕੇ ਨਾਲ ਕਿਸਾਨੀ ਆਗੂ ਜਿਹੜੇ ਰੋਕਦੇ ਆ ਔਰ ਨੌਜਵਾਨ ਜਿਹੜੇ ਅੱਗੇ ਵੱਧਦੇ, ਕਈ ਤਾਂ ਨੌਜਵਾਨ ਅਜਿਹੇ ਨੇ ਜਿਹੜੇ ਤੁਹਾਡੀ ਜਥੇਬੰਦੀਆਂ ਦੀ ਆਵਾਜ਼ ਤੱਕ ਨਹੀਂ ਸੁਣਦੇ, ਕਿਉਂਕਿ ਆਵਾਜ਼ ਫਿਰ ਚਾਹੇ ਉਹ ਸਰਵਣ ਪੰਧੇਰ ਹੋਣ, ਚਾਹੇ ਡੱਲੇਵਾਲ ਜੀ ਹੋਣ, ਲਗਾਤਾਰ ਉਹ ਅਪੀਲਾਂ ਕਰ ਰਹੇ ਸੀ, ਹੱਥ ਜੋੜ ਕੇ ਬੇਨਤੀਆਂ ਕਰ ਰਹੇ ਸੀ, ਪਰ ਉਹ ਫਿਰ ਵੀ ਦੂਜਿਆਂ ਨੌਜਵਾਨਾਂ ਨੂੰ ਵੀ ਉਕਸਾ ਰਹੇ ਸੀ।
ਉਹ ਮੇਰੀ ਸੁਣ,
ਬਾਅਦ ਦੇ ਵਿੱਚ ਇਹ ਵੀ ਗੱਲ ਆਉਂਦੀ, ਉਹਨਾਂ ਨੇ ਸਟੇਜ ਵੀ ਕੈਪਚਰ ਕੀਤੀ ਸੀਗੀ।
ਦੇਖੋ, ਜਿਹੜੇ ਸਾਡੇ ਨੌਜਵਾਨ ਨੇ ਉਹ ਗੱਲ ਸਮਝਦੇ ਨੇ, ਹਰ ਗੱਲ ਸਮਝਦੇ ਨੇ। ਇਹ ਸਰਕਾਰਾਂ ਦੇ ਕੰਮ ਹੁੰਦੇ ਨੇ ਵਿੱਚ ਵਾੜਨੇ, ਫੜੇ ਵੀ ਨੇ ਬੰਦੇ, ਦਿੱਲੀ ਵੀ ਇਹ ਕੰਮ ਹੁੰਦਾ ਰਿਹਾ। ਹੁਣ ਵੀ ਜਿਹੜੇ ਨਾ ਸਾਡੇ ਲੀਡਰਾਂ ਦੀ ਵੀ ਨਹੀਂ ਸੁਣਦੇ ਨਾ, ਉਹ ਸਾਡੇ ਨਹੀਂ ਫਿਰ ਹੋ ਸਕਦੇ। ਉਹ ਸਰਕਾਰ ਦੇ RSS ਦੇ ਨੇ, ਉਹ ਸਾਡੇ ਨਹੀਂ ਹਨ। ਜਿਹੜੇ ਸਾਡੇ ਨੇ, ਚਾਹੇ ਨੌਜਵਾਨ ਨੇ, ਠੀਕ ਆ, ਜੋਸ਼ ਉਹਨਾਂ ਦੇ ਵਿੱਚ, ਹੋਸ਼ ਵੀ ਹੈਗਾ, ਪਰ ਉਹ ਸਾਡੇ ਨਹੀਂ ਹਨਗੇ ਜਿਹੜੇ ਕਿਸੇ ਦੀ ਸੁਣਦੇ ਨਹੀਂ। ਉਹ ਸਿਰਫ ਲੱਲਾ ਲੱਲਾ ਕਰਕੇ ਸਰਕਾਰਾਂ ਦਾ ਕੰਮ ਹੁੰਦਾ, ਦੇਖੋ ਜੀ ਸਾਡੇ ਪਰ ਐਂ ਕਰਿਆ, ਹਮਲਾ ਕਰਿਆ। ਉਹ ਸਿਰਫ ਸਾਡਾ ਮੋਰਚਾ ਖੰਡਾਉਣ ਵਾਸਤੇ ਹੁੰਦੇ ਨੇ। ਸਰਕਾਰਾਂ ਦੇ ਵਿੱਚ ਹਰ ਕੋਈ ਮੂਵਮੈਂਟ ਚੱਲੀ ਹੈ, ਉਹਦੇ ਵਿੱਚ ਸਰਕਾਰਾਂ ਬੰਦੇ ਵਾੜਦੀਆਂ ਨੇ, ਉਹ ਸਾਡੇ ਨਹੀਂ ਹੁੰਦੇ ਹੈਗੇ।
ਔਰ ਅਗਲਾ ਸਟੈਪ ਜਿਹੜਾ ਹੁਣ ਰਣਨੀਤੀ ਅਗਲੀ ਕੀ ਹੈ ਜਸਪਾਲ ਜੀ?
ਜੋ ਦੇਖੇ, ਅਸੀਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦੇ। ਜੋ ਲੀਡਰਾਂ ਦਾ ਹੁਕਮ ਹੋਊਗਾ, ਅਸੀਂ ਤਾਂ ਉਹਨੂੰ ਸਿਰ ਮੱਥੇ ਮੰਨਣਾ। ਜੋ ਹੁਕਮ ਕਰਨਗੇ ਉਹ ਅਸੀਂ ਬੈਠੇ ਆ, ਜਦੋਂ ਕੋਈ ਹੁਕਮ ਆਊਗਾ ਉਹਦੇ ਅਨੁਸਾਰ ਗੱਲ ਚੱਲਾਂਗੇ।
ਧੰਨਵਾਦ। ਤਾਂ ਜਿਸ ਤਰੀਕੇ ਦੇ ਨਾਲ ਮਾਹੌਲ ਜਿਹੜਾ ਹੈ ਉਹ ਵੀ ਤਸਵੀਰਾਂ ਦਿਖਾਉਂਦੇ ਆ ਕਿ ਦੂਸਰੀ ਤਰਫ ਟਰਾਲੀ ਦੇ ਵਿੱਚ ਸਾਰਾ ਸਮਾਨ ਰੱਖਿਆ ਹੋਇਆ ਹੈ ਔਰ ਜਿੱਥੇ ਵੀ ਕਿਤੇ ਮੋਰਚਾ ਲੱਗਦਾ ਹੈ ਤਾਂ ਪੰਜਾਬੀਆਂ ਦੀ ਖਾਸੀਅਤ ਹੈ ਆਪਣਾ ਸਮਾਨ ਜਿਹੜਾ ਉਹ ਨਾਲ ਲੈ ਕੇ ਤੁਰਦੇ ਆ, ਘੋੜਿਆਂ ਨੂੰ ਕਾਠੀਆਂ ਪਾ ਕੇ ਤੁਰਦੇ ਆ। ਤਾਂ ਸਾਰਾ ਸਮਾਨ ਜਿਹੜਾ ਪਿਆ ਹੋਇਆ ਨਾਲ ਦੀ ਨਾਲ ਕਿਸਾਨਾਂ ਦਾ ਪਿਛਲੀ ਵਾਰੀ ਕਿਹਾ ਸੀਗਾ ਕਿ ਲਗਭਗ 6 ਮਹੀਨਿਆਂ ਤੱਕ ਦਾ ਜਿਹੜਾ ਰਾਸ਼ਨ ਹੈ ਉਹ ਲੈ ਕੇ ਹੀ ਮੋਰਚੇ ਤੇ ਰਵਾਨੇ ਹੁੰਦੇ ਨੇ। ਤਾਂ ਹੁਣ 2 ਦਿਨ ਬਾਅਦ ਅਗਲੀ ਜਿਹੜੀ ਕਿਸ ਤਰੀਕੇ ਨਾਲ ਰਣਨੀਤੀ ਬਣਾਈ ਜਾਂਦੀ ਹੈ ਔਰ ਕਿਸਾਨ ਜਥੇਬੰਦੀਆਂ ਜਿਹੜੇ ਆਗੂ ਨੇ ਉਹ ਦਿੱਲੀ ਕੂਚ ਕਰਦੇ ਨੇ ਜਾਂ ਫਿਰ Shambhu Border ਦੇ ਉੱਪਰ, ਖਨੌਰੀ ਬਾਰਡਰ ਔਰ ਡੱਬਵਾਲੀ ਉੱਪਰ ਬੈਠ ਕੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਕੇ ਔਰ ਕੇਂਦਰ ਦੇ ਕੋਲ ਆਪਣੀਆਂ ਮੰਗਾਂ ਮਨਾਉਂਦੇ ਨੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.